Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਬੀਐਸਐਫ ਦੇ 60ਵੇਂ ਸਥਾਪਨਾ ਦਿਵਸ ਦੇ ਮੌਕੇ ਆਈਜੀ ਦੇ ਵੱਲੋਂ ਬੀਐਸਐਫ ਦੁਆਰਾ ਕੀਤੇ ਗਏ ਕਾਰਜਾਂ ਤੇ ਪਾਇਆ ਗਿਆ ਹੈ ਚਾਨਣਾ। ਬੀਐਸਐਫ ਨੇ ਚੱਕਿਆ ਹੈ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਦਮ ਤੇ ਪੰਜਾਬ ਪੁਲਿਸ ਨੂੰ ਬੀਐਸਐਫ ਨੇ ਸੌਂਪੀ ਹੈ 126 ਨਸ਼ਾ ਸਮਗਲਰਾਂ ਦੀ ਸੂਚੀ। ਜੀ ਹਾਂ, ਦੱਸ ਦਈਏ ਕਿ ਬੀਐਸਐਫ ਯਾਨੀ ਕਿ ਬਾਰਡਰ ਸੇਫਟੀ ਫੋਰਸ ਦਾ 60ਵਾਂ ਸਥਾਪਨਾ ਦਿਵਸ ਮਨਾਇਆ ਗਿਆ ਹੈ, ਜਿਸ ਨੂੰ ਕਿ ਫਸਟ ਲਾਈਨ ਆਫ ਡਿਫੈਂਸ ਵੀ ਕਿਹਾ ਜਾਂਦਾ ਹੈ। ਦੱਸ ਦਈਏ ਕਿ ਇਸ ਜਿਹੜਾ ਸਥਾਪਨਾ ਦਿਵਸ ਹੈ, ਜਿਹੜਾ 60ਵਾਂ ਸਥਾਪਨਾ ਦਿਵਸ ਮਨਾਇਆ ਗਿਆ ਹੈ, ਇਸ ਦੇ ਦੌਰਾਨ ਪੰਜਾਬ ਫਰੰਟੀਅਰ ਦੇ ਆਈਜੀ ਅਤੁਲ ਫੁਲਜੈਲੀ ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਬੀਐਸਐਫ ਨੇ 126 ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਦੀ ਸੂਚੀ ਪੰਜਾਬ ਪੁਲਿਸ ਨੂੰ ਦਿੱਤੀ ਹੈ, ਜਿਨ੍ਹਾਂ ਦੇ ਉੱਪਰ ਹੈਰੋਇਨ ਦੀ ਜਿਹੜੀ ਸਮਗਲਿੰਗ ਹੈ ਕਰਨ ਤੇ ਕਰਾਉਣ ਦੀ ਪੁਖਤਾ ਸੰਭਾਵਨਾ ਹੈ। ਇਹਨਾਂ ਦੇ ਵਿੱਚ ਉਹ ਨਾਮ ਸ਼ਾਮਿਲ ਨੇ ਜਿਹੜੇ ਕਿ ਨਸ਼ੇ ਦੀ ਜਿਹੜੀ ਸਮਗਲਿੰਗ ਕਰਦੇ ਨੇ, ਖੁਦ ਹੈਰੋਇਨ ਵੇਚਦੇ ਨੇ ਤੇ ਦੂਸਰਿਆਂ ਨੂੰ ਵੇਚਣ ਲਈ ਪ੍ਰੇਰਿਤ ਵੀ ਕਰਦੇ ਨੇ। ਇਹਨਾਂ ਦੇ ਵਿੱਚ ਉਹਨਾਂ ਹੀ ਸਾਰਿਆਂ ਦੀ ਨਾਮ ਨੇ, ਉਹਨਾਂ ਦੀ ਹੀ ਇਹ ਸੂਚੀ ਹੈ ਜਿਨ੍ਹਾਂ ਨੂੰ ਹੁਣ ਬੀਐਸਐਫ ਦੇ ਵੱਲੋਂ ਪੰਜਾਬ ਪੁਲਿਸ ਨੂੰ ਸੌਂਪ ਦਿੱਤਾ ਗਿਆ ਹੈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਹੈ ਕਿ ਇਸ ਦੇ ਵਿੱਚ ਕੇਂਦਰੀ ਏਜੰਸੀ ਨਾਰਕੋਟਿਕਸ ਕੰਟਰੋਲ ਬਿਊਰੋ ਤੇ ਪੰਜਾਬ ਪੁਲਿਸ ਨੇ ਰਲ ਕੇ ਕੰਮ ਕੀਤਾ ਹੈ ਤੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਨਸ਼ਾ ਸਮਗਲਰਾਂ ਨੂੰ ਪਹਿਲਾਂ ਵੀ ਫੜਿਆ ਜਾ ਚੁੱਕਿਆ ਹੈ ਤੇ ਹੁਣ ਵੀ ਬਹੁਤ ਸਾਰੇ ਅਜਿਹੇ ਨਸ਼ਾ ਸਮਗਲਰਾਂ ਦੇ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਮੁਹਿੰਮ ਵਿੱਢੀ ਜਾ ਰਹੀ ਹੈ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਬੀਐਸਐਫ ਦੇ ਵੱਲੋਂ ਬਹੁਤ ਸਾਰੇ ਅਜਿਹੇ ਹੋਰ ਵੀ ਕਾਰਜ ਕੀਤੇ ਗਏ ਨੇ ਜਿਨ੍ਹਾਂ ਦੇ ਨਾਲ ਸਮਾਜ ਦੀ ਭਲਾਈ ਹੋ ਸਕੇ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਇਹ ਨਸ਼ਾ ਸਮਗਲਰ ਨੇ, ਇਹਨਾਂ ਦੇ ਤਾਰ ਜਿਹੜੇ ਕਿ ਦੂਸਰੇ ਦੇਸ਼ਾਂ ਦੇ ਨਾਲ ਵੀ ਜੁੜੇ ਹੁੰਦੇ ਨੇ। ਖਾਸ ਤੌਰ ਤੇ ਪਾਕਿਸਤਾਨ ਤੋਂ ਇਹ ਬਹੁਤ ਸਾਰੀ ਹੈਰੋਇਨ ਦੀ ਸਮਗਲਿੰਗ ਕਰਵਾਉਂਦੇ ਨੇ ਤੇ ਨੌਜਵਾਨਾਂ ਨੂੰ ਇਸ ਸਮਗਲਿੰਗ ਦੇ ਵਿੱਚ ਆਉਣ ਦੀ ਪ੍ਰੇਰਣਾ ਵੀ ਦਿੰਦੇ ਨੇ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਜਿਹੜੇ ਇਹ ਸਮਗਲਰ ਨੇ, ਜਿਹੜੇ ਇਹ ਨਸ਼ਾ ਤਸਕਰ ਨੇ, ਇਹਨਾਂ ਦੇ ਸਬੰਧ ਪਾਕਿਸਤਾਨ ਤੋਂ ਇਲਾਵਾ ਬਾਹਰ ਵਿਦੇਸ਼ਾਂ ਦੇ ਵਿੱਚ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਨਾਲ ਵੀ ਨੇ, ਜਿੱਥੇ ਇਹਨਾਂ ਦੇ ਤਾਰ ਵਿਛੇ ਹੋਏ ਨੇ। ਇਹਨਾਂ ਦੇ ਹੋਰ ਵੀ ਨਸ਼ਾ ਸਮਗਲਰ ਨੇ ਜਿਹੜੇ ਉਹ ਇਹਨਾਂ ਦੇਸ਼ਾਂ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਨੂੰ ਨਸ਼ਾ ਅੱਗੇ ਦੀ ਅੱਗੇ ਆਪਣੇ ਸੂਤਰਾਂ ਦੇ ਰਾਹੀਂ, ਆਪਣੇ ਸੰਪਰਕਾਂ ਦੇ ਰਾਹੀਂ ਨਸ਼ਾ ਪਹੁੰਚਾਉਂਦੇ ਰਹਿੰਦੇ ਨੇ, ਜਿਨ੍ਹਾਂ ਦੇ ਨਾਲ ਲੋਕ ਨਸ਼ੇ ਦੀ ਗਿਰਫਤ ਦੇ ਵਿੱਚ ਆਉਂਦੇ ਰਹਿੰਦੇ ਨੇ। ਜਿਸ ਦੇ ਨਾਲ ਹੁਣ ਜਿਹੜੀ ਬੀਐਸਐਫ ਹੈ ਉਹ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਹੈ ਉਹ ਨਾ ਵਗੇ। ਇਸ ਕਰਕੇ ਬੀਐਸਐਫ ਦੇ ਵੱਲੋਂ ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਜਿਹੜੀ ਕਿ ਸੂਚੀ ਹੈ ਹੁਣ 126 ਦੀ, ਉਹ ਪੰਜਾਬ ਪੁਲਿਸ ਨੂੰ ਸੌਂਪੀ ਗਈ ਹੈ।
ਇੱਥੇ ਨਾਲ ਹੀ ਆਈਜੀ ਨੇ ਜਾਣਕਾਰੀ ਦਿੰਦੇ ਹੋਏ ਇਹ ਵੀ ਗੱਲ ਕਹੀ ਹੈ ਕਿ ਇਹ ਜਿਹੜੇ ਨਸ਼ਾ ਤਸਕਰ ਨੇ, ਇਹ ਜ਼ਿਆਦਾਤਰ ਦਸੰਬਰ ਤੇ ਜਨਵਰੀ ਦੇ ਵਿੱਚ ਆਪਣੇ ਕੰਮ ਨੂੰ ਅੰਜਾਮ ਦਿੰਦੇ ਨੇ, ਕਿਉਂਕਿ ਇਹਨਾਂ ਮਹੀਨਿਆਂ ਦੇ ਵਿੱਚ ਧੁੰਦ ਜ਼ਿਆਦਾ ਹੁੰਦੀ ਹੈ ਤੇ ਇਹ ਧੁੰਦ ਦਾ ਫਾਇਦਾ ਲੈਂਦੇ ਨੇ ਤੇ ਪੁਰਾਣੇ ਰਵਾਇਤੀ ਤਰੀਕੇ ਵਰਤ ਕੇ ਹੀ ਇਹ ਪਾਈਪਾਂ ਦੇ ਰਾਹੀਂ ਜਾਂ ਕਿਸੇ ਇਹੋ ਜਿਹੇ ਤਰੀਕੇ ਵਰਤ ਕੇ ਇਹ ਨਸ਼ਾ ਜਿਹੜਾ ਕਿ ਸਰਹੱਦੋਂ ਪਾਰ ਦੂਸਰੇ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਨੇ, ਜਿਨ੍ਹਾਂ ਦੇ ਨਾਲ ਨੌਜਵਾਨ ਇਹਨਾਂ ਦੇ ਨਾਲ ਜੁੜ ਜਾਂਦੇ ਨੇ ਤੇ ਨਸ਼ੇ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ, ਪਰੰਤੂ ਇਹ ਜਿਹੜੇ ਸਮਗਲਰ ਨੇ ਜੋ ਮਰਜ਼ੀ ਢੰਗ ਤਰੀਕੇ ਵਰਤ ਲੈਣ, ਪਰੰਤੂ ਬੀਐਸਐਫ ਫਿਰ ਵੀ ਚੌਕਸ ਹੈ। ਨਾਲ ਹੀ ਨਾਲ ਆਈਜੀ ਹੋਣਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿੰਨੇ ਵੀ ਇਹ ਨਸ਼ਾ ਸਮਗਲਰ ਨੇ, ਇਹ ਉਹਨਾਂ ਨੌਜਵਾਨਾਂ ਨੂੰ ਆਪਣੇ ਵੱਲ ਖਿੱਚਦੇ ਨੇ, ਆਪਣੇ ਗਰੁੱਪ ਦਾ ਹਿੱਸਾ ਬਣਾਉਂਦੇ ਨੇ ਜਿਹੜੇ ਬੇਰੁਜ਼ਗਾਰ ਨੇ, ਜਿਨ੍ਹਾਂ ਦੇ ਕੋਲ ਕੋਈ ਰੋਜ਼ਗਾਰ ਨਹੀਂ ਹੈ, ਤੇ ਇਹ ਨੌਜਵਾਨ ਸਹਿਜੇ ਹੀ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ, ਇਹਨਾਂ ਦੇ ਚੁੰਗਲ ਵਿੱਚ ਫਸ ਜਾਂਦੇ ਨੇ ਤੇ ਨਸ਼ੇ ਦੇ ਆਦੀ ਵੀ ਹੋ ਜਾਂਦੇ ਨੇ। ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਆਪਣੇ ਤੌਰ ਤਰੀਕੇ ਵਰਤ ਲੈਣ, ਪਰੰਤੂ ਫਿਰ ਵੀ ਬੀਐਸਐਫ ਅਲਰਟ ਹੈ ਤੇ ਇਹਨਾਂ ਦੇ ਹਰ ਤਰੀਕੇ ਦੇ ਨਾਲ ਨੱਥ ਪਾ ਲਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਇਹੋ ਜਿਹੇ ਨਸ਼ਾ ਤਸਕਰ ਨੇ, ਉਹਨਾਂ ਨੂੰ ਬੀਐਸਐਫ ਦੇ ਵੱਲੋਂ ਫੜਿਆ ਗਿਆ ਹੈ। ਨਾਲ ਹੀ ਨਾਲ ਆਈਜੀ ਅਤੁਲ ਫੁਲਝਾਰੀ ਹੁਣਾਂ ਨੇ ਬੀਐਸਐਫ ਦੇ ਵੱਲੋਂ ਕੀਤੇ ਗਏ ਜਿਹੜੇ ਕਾਰਜ ਨੇ, ਉਹਨਾਂ ਤੇ ਵੀ ਜਾਣਕਾਰੀ ਦਿੱਤੀ ਹੈ, ਉਹਨਾਂ ਬਾਰੇ ਵੀ ਚਾਨਣਾ ਪਾਇਆ। ਉਹਨਾਂ ਨੇ ਦੱਸਿਆ ਹੈ ਕਿ ਬੀਐਸਐਫ ਦੇ ਵੱਲੋਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਪਿਛਲੇ ਸਾਲ ਲਗਭਗ 105 ਮੀਟਿੰਗਸ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਬਹੁਤ ਵਧੀਆ ਨਤੀਜੇ ਨਿਕਲੇ ਸਨ। ਉਹਨਾਂ ਨੇ ਦੱਸਿਆ ਹੈ ਕਿ ਬੀਐਸਐਫ ਦੇ ਨੌਜਵਾਨਾਂ ਦੇ ਵੱਲੋਂ ਬਹੁਤ ਸਾਰੇ ਸਕੂਲਾਂ ਨੂੰ ਵੀ ਲੋੜੀਂਦਾ ਸਮਾਨ, ਜਿਨ੍ਹਾਂ ਦੇ ਵਿੱਚ ਕੰਪਿਊਟਰਸ, ਕਿਤਾਬਾਂ ਵਗੈਰਾ ਜਾਂ ਹੋਰ ਕਾਪੀਆਂ ਜਾਂ ਹੋਰ ਲੋੜੀਂਦਾ ਸਮਾਨ, ਸਟੇਸ਼ਨਰੀ ਸ਼ਾਮਿਲ ਹੈ, ਉਹ ਵੀ ਮੁਹੱਈਆ ਕਰਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਬੀਐਸਐਫ ਦੇ ਵੱਲੋਂ ਸਾਈਕਲ ਰੈਲੀ ਵੀ ਕੀਤੀ ਗਈ ਸੀ, ਜਿਸ ਦੇ ਨਾਲ ਨੌਜਵਾਨਾਂ ਨੂੰ ਇਹ ਪ੍ਰੇਰਣਾ ਦਿੱਤੀ ਗਈ ਸੀ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਹਰ ਤਰੀਕੇ ਦੇ ਢੰਗ ਤਰੀਕਿਆਂ ਦੇ ਨਾਲ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਨ ਦੇ ਲਈ ਵੀ ਬੀਐਸਐਫ ਦੇ ਵੱਲੋਂ ਯਤਨ ਕੀਤੇ ਗਏ ਸਨ। ਇਸ ਤੋਂ ਇਲਾਵਾ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਬੀਐਸਐਫ ਦੇ ਵੱਲੋਂ ਕੁਝ ਕੋਰਸ ਵੀ ਕਰਵਾਏ ਗਏ ਸਨ। ਇਹ ਸਾਰੀ ਜਾਣਕਾਰੀ ਆਈਜੀ ਦੇ ਵੱਲੋਂ 60ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਬੀਐਸਐਫ ਦੇ ਵੱਲੋਂ ਦੇਸ਼ ਦਾ ਸਭ ਤੋਂ ਉੱਚਾ ਝੰਡਾ, ਜਿਹੜਾ ਕਿ 350 ਫੁੱਟ ਦਾ ਹੈ, ਇਹ ਜਿਹੜਾ ਤਿਰੰਗਾ ਝੰਡਾ ਹੈ, ਉਹ ਅਟਾਰੀ ਬਾਰਡਰ ਤੇ ਲਹਿਰਾਇਆ ਗਿਆ ਹੈ। ਇਹ ਵੀ ਕਾਰਜ ਬੀਐਸਐਫ ਦੇ ਵੱਲੋਂ ਹੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਬੀਐਸਐਫ ਦੇ ਵੱਲੋਂ 2,22,000 ਜਿਹੜੇ ਪੌਦੇ ਨੇ ਲਗਾਏ ਗਏ ਨੇ ਤੇ ਇਸ ਮੁਹਿੰਮ ਦਾ ਨਾਮ "ਏਕ ਪੇੜ ਮਾਂ ਕੇ ਨਾਮ" ਰੱਖਿਆ ਗਿਆ ਸੀ। ਇਸ ਮੁਹਿੰਮ ਦੇ ਤਹਿਤ 2,22,000 ਜਿਹੜੇ ਪੌਦੇ ਨੇ, ਉਹ ਬੀਐਸਐਫ ਦੇ ਜਵਾਨਾਂ ਦੇ ਵੱਲੋਂ ਲਗਾਏ ਗਏ ਨੇ। ਇਹ ਸਾਰੀ ਜਾਣਕਾਰੀ ਬੀਐਸਐਫ ਦੇ ਪੰਜਾਬ ਫਰੰਟੀਅਰ ਆਈਜੀ ਅਤੁਲ ਫੁਲਝਾਰੀ ਦੇ ਵੱਲੋਂ ਬੀਐਸਐਫ ਦੇ 60ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਦਿੱਤੀ ਗਈ ਹੈ। ਨਾਲ ਹੀ ਨਾਲ ਦੱਸ ਦਈਏ ਕਿ ਆਈਜੀ ਹੋਰਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ 12 ਮਹੀਨਿਆਂ ਦੇ ਵਿੱਚ 1405 ਕਰੋੜ ਰੁਪਏ ਦੀ ਜਿਹੜੀ ਹੈਰੋਇਨ ਹੈ ਤੇ 272 ਜਿਹੜੇ ਡਰੋਨ ਨੇ, ਉਹ ਬੀਐਸਐਫ ਦੇ ਵੱਲੋਂ ਜ਼ਬਤ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਹੈ ਕਿ ਬੀਐਸਐਫ ਵੱਲੋਂ ਪਿਛਲੇ 11 ਮਹੀਨਿਆਂ ਦੇ ਦੌਰਾਨ ਜਿਹੜੇ ਕਿ 1405 ਕਰੋੜ ਦੀ ਜਿਹੜੀ ਹੈਰੋਇਨ ਜ਼ਬਤ ਕੀਤੀ ਗਈ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪਿਛਲੇ ਸਾਲ ਸਿਰਫ 107 ਡਰੋਨ ਫੜੇ ਗਏ ਸਨ ਤੇ ਹੁਣ ਉਹਨਾਂ ਤੋਂ ਵੀ ਵੱਧ ਕੇ ਜਿਹੜੇ ਡਰੋਨ ਬੀਐਸਐਫ ਦੇ ਵੱਲੋਂ ਫੜੇ ਜਾ ਰਹੇ ਨੇ। ਇਸ ਸਾਲ ਵੱਖ-ਵੱਖ ਮਾਮਲਿਆਂ ਦੇ ਵਿੱਚ 94 ਨਸ਼ਾ ਸਮਗਲਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੇ 73 ਜਿਹੜੇ ਨੇ ਉਹ ਨਸ਼ਾ ਸਮਗਲਰ ਜਿਹੜੇ ਸ਼ੱਕੀ ਸਨ, ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਇਸ ਤੋਂ ਇਲਾਵਾ 29 ਪਾਕਿਸਤਾਨੀ ਸ਼ੱਕੀ ਗ੍ਰਿਫਤਾਰੀ ਵੀ ਕੀਤੇ ਗਏ ਸਨ, ਜਿਨ੍ਹਾਂ ਤੇ ਸਿਰਫ ਸ਼ੱਕ ਸੀ, ਉਹਨੂੰ ਸ਼ੱਕ ਦੇ ਆਧਾਰ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ।